ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਗ ਬਿਲਾਵਲ ਮਹੱਲਾ ਪੰਜਵਾ, ਚੌਪਦੇ ਦੁਪਦੇ ਘਰ ਛੇਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਮੇਰੇ ਮੋਹਨ ਸਰਵਨੀ ਇਹ ਨਾ ਸੁਨਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰੂ ਮਹਾਰਾਜ ਸਾਹਿਬ ਰਾਗ ਬਿਲਾਵਲ ਦੇ ਅੰਦਰ ਪੰਜਵੇਂ ਪਾਤਸ਼ਾਹ ਚੌਂ ਚੌਂ ਪੌੜੀਆਂ ਵਾਲਾ ਸ਼ਬਦ ਆਵੇਗਾ। ਫਿਰ ਅੱਗੇ ਦੁਪਦੇ ਲਿਖਿਆ, ਸਾਰੇ ਛੇ ਸ਼ਬਦ ਆਉਣਗੇ ਤਖਤੀ ਦੇ ਅੰਦਰ, ਮਗਰਲੇ ਦੁਪਦੇ ਹੋਣਗੇ। ਛੇਵੇਂ ਘਰ ਸੁਰਤਾਰ ਵਿੱਚ ਗੁਰੂ ਸਾਹਿਬ ਜੀ ਉਚਾਰਨ ਕਰਦੇ ਹਨ। ਇੱਕੋ ਦ્વੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜਿਹੜਿਆਂ ਗਾਉਣਿਆਂ ਨੂੰ ਅਸੀਂ ਸੁਣ ਸੁਣ ਕੇ ਅੱਜ ਸਿਨੇਮਿਆਂ 'ਚ ਖੁਸ਼ ਹੋ ਰਹੇ ਹਾਂ ਅਤੇ ਜਿਨ੍ਹਾਂ ਤਸਵੀਰਾਂ ਨੂੰ ਵੇਖ ਵੇਖ ਕੇ ਮੋਹਿਤ ਹੋ ਰਹੇ ਹਾਂ, ਜਿਨ੍ਹਾਂ ਗਾਉਣਿਆਂ ਦੇ ਉੱਤੇ ਆ ਕੇ ਕੋਈ ਲੈਣਾ ਲੈਣਾ ਹੇਠਾਂ ਆ ਕੇ ਮਰ ਜਾਂਦੇ ਆ ਬੱਚੇ ਅਤੇ ਕੋਈ ਕਿਸੇ ਪ੍ਰਕਾਰ ਕਮਲੇ ਹੋ ਜਾਂਦੇ ਹਨ। ਇਹ ਸੁਭਾਅ ਸਦਾਈ ਹੋਣ ਦਾ, ਆਪਣੀ ਜ਼ਿੰਦਗੀ ਨਾਸ ਕਰਨ ਦਾ ਜਿਹੜਾ ਪੈ ਰਿਹਾ ਹੈ ਅੱਜ ਕੱਲ੍ਹ ਦੇ ਗਾਣੇ ਸੁਣਨੇ ਕਰਕੇ, ਉਹਨਾਂ ਦੀ ਬਾਬਤ ਗੁਰੂ ਸਾਹਿਬ ਵਰਜਿਤ ਕਰਦੇ ਹਨ। ਇਸ ਪ੍ਰਕਾਰ ਗੁਰੂ ਮਹਾਰਾਜ ਸਾਹਿਬ ਉਚਾਰਨ ਕਰਦੇ ਨੇ ਇਸ ਪਵਿੱਤਰ ਸ਼ਬਦ ਵਿੱਚ।
ਮੇਰੇ ਮੋਹਨ ਸਰਵਨੀ ਇਹ ਨਾ ਸੁਨਾਏ।
ਹੇ ਮੇਰੇ ਮੋਹਨ ਪਰਮੇਸ਼ਰ, ਸਾਰਿਆਂ ਦੇ ਚਿੱਤਾਂ ਨੂੰ ਮੋਹਿਤ ਕਰਨ ਵਾਲੇ, ਹੇ ਭਗਤਾਂ ਦੇ ਮੋਹ ਨੂੰ ਮੇਟਣ ਵਾਲੇ, ਸਾਡੇ ਕੰਨਾਂ 'ਚ ਮਹਾਰਾਜ ਇਹ ਬਚਨ ਨਾ ਸੁਣਾਇਓ ਕਦੇ ਵੀ, ਸਾਡੇ ਕੰਨਾਂ 'ਚ ਆਵਾਜ਼ਾਂ ਹੀ ਨਾ ਪੈਣ ਕਦੇ।
ਸਾਕਤ ਗੀਤ ਨਾਦ ਧੁਨ ਗਾਵਤ,
ਜਿੱਥੇ ਸਾਕਤ ਪੁਰਖ ਗੀਤਾਂ ਨੂੰ ਗਾਉਂਦੇ ਐ, ਨਾਦ ਬਾਜੇ ਵਜਾਉਂਦੇ ਐ ਅਤੇ ਧੁਨੀਆਂ ਕੱਢ ਕੱਢ ਕੇ ਗਾਉਂਦੇ ਹਨ
ਬੋਲਤ ਬੋਲ ਅਜਾਏ।
ਅਤੇ ਬੋਲ ਉਹ ਬੋਲਦੇ ਅਜਾਏ ਬੇਟਿਕਾਣੇ ਦੇ, ਅਜਾਏ ਵਿਅਰਥ ਬੋਲਦੇ ਹਨ ਬੋਲ, ਜਿਸ ਕਰਕੇ ਸਰੂਪ ਰੂਪੀ ਜਗ੍ਹਾ ਨਾ ਪ੍ਰਾਪਤ ਹੋ ਸਕੇ। ਐਸੇ ਜਿਹੜੇ ਬਚਨ ਬੋਲਦੇ ਹੈ ਪਰਮੇਸ਼ਰ, ਸਾਡੇ ਕੰਨਾਂ 'ਚ ਉਹ ਆਵਾਜ਼ਾਂ ਨਾ ਪਾਈ, ਉਹ ਸਾਨੂੰ ਗੀਤ ਨਾ ਸੁਣਾਈ, ਸਾਨੂੰ ਉਹ ਸਾਜ਼ ਨਾ ਸੁਣਾਈ ਅਤੇ ਉਹਨਾਂ ਲੋਕਾਂ ਦੇ ਜਿਹੜੇ ਬੋਲ ਹੈ ਉਹ ਸਾਡੇ ਕੰਨਾਂ 'ਚ ਨਾ ਪੈਣ, ਅਸੀਂ ਅਰਦਾਸ ਕਰਦੇ ਹਾਂ ਤੇਰੇ ਅੱਗੇ। ਇਸ ਦੀ ਬਾਬਤ ਇਸ ਪ੍ਰਕਾਰ ਇੱਕ ਵਿਦਵਾਨ ਲਿਖਿਆ ਹੈ, ਸੁਭ ਕਾਜ ਕੋ ਛਾੜ ਅਕਾਜ ਕਰੇ, ਧਨ ਔਰ ਧਾਮ ਲੁਟਾਵਨ ਕੋ। ਚੰਗਾ ਕੰਮ ਛੱਡ ਦਿੱਤਾ ਹੈ, ਨੇਕੀ ਵਾਲੇ ਕੰਮ ਤੇ ਅਕਾਜ ਖੋਟੇ ਭੈੜੇ ਕੰਮ ਕਰਨ ਲੱਗ ਗਏ ਆਪਣੇ ਧਨ ਤੇ ਘਰ ਨੂੰ ਲੁਟਾਉਣ ਵਾਸਤੇ। ਇੱਕ ਨਾਰ ਬੁਲਾਏ ਨਚਾਵਤ ਹੈ, ਇਸ ਪ੍ਰਕਾਰ ਸਾਧ ਸੰਗਤ ਜੀ, ਜਗ ਲਾਜ ਨਾ ਆਵਤ ਹੈ ਇਨਕੋ, ਜਗ ਦੇ ਲੋਕਾਂ ਨੂੰ ਸ਼ਰਮ ਨਹੀਂ ਆਉਂਦੀ ਇਹਨਾਂ ਦੇ ਤਾਈਂ ਕੀ ਕਰਦੇ ਹੈ। ਫਿਰ ਕਹਿੰਦੇ ਹਨ ਮਿਰਦੰਗ ਕਹੇ ਧ੍ਰਿਕ ਹੈ ਧ੍ਰਿਕ ਹੈ, ਸੁਰਤਾਲ ਕਹੇ ਕਿਨਕੋ ਕਿਨਕੋ। ਜਿਹੜਾ ਮਰਦੰਗ ਆ ਉਹਨਾਂ ਦਾ ਬੋਲਦਾ, ਉਹ ਕਹਿੰਦੇ ਧ੍ਰਿਕ ਹੈ ਧ੍ਰਿਕ ਹੈ ਧ੍ਰਿਕ ਹੈ, ਤਰਕਾਰ ਹੈ ਤਰਕਾਰ ਹੈ ਤਰਕਾਰ ਹੈ। ਉਸ ਵੇਲੇ ਸਰੰਗੀ ਦੀ ਸੁਰ ਤੇ ਤਾਲ ਕੈਸੀਆਂ ਕੀ ਕਹਿੰਦੀਆਂ, ਕਿਨਕੋ ਕਿਨਕੋ ਕਿਨਕੋ। ਇਹ ਕਿਹਨਾਂ ਨੂੰ ਤਰਕਾਰ ਹੈ, ਕਿਹਨਾਂ ਨੂੰ ਤਰਕਾਰ ਹੈ। ਤਬ ਹਾਥ ਉਠਾਏ ਕੇ ਰਾਂਡ ਕਹੇ ਇਨਕੋ ਇਨਕੋ ਇਨਕੋ। ਇਹ ਜਿਹੜੇ ਇਸ ਗਾਉਣਿਆਂ ਨੂੰ ਸੁਣਦੇ ਹੈ, ਇਹਨਾਂ ਨੂੰ ਇਹਨਾਂ ਦਾ ਪ੍ਰਕਾਰ ਹੈ। ਇਸ ਪ੍ਰਕਾਰ ਮਹਾਂਪੁਰਖਾਂ ਨੇ ਇਸ ਸ਼ਬਦ ਦਾ ਅਰਥ ਕਰਨ ਵਾਸਤੇ ਇਸ ਤਰ੍ਹਾਂ ਸਵਈਆ ਰਚਿਆ ਹੈ। ਸੋ ਇਸ ਪ੍ਰਕਾਰ ਮਹਾਰਾਜ ਸਾਹਿਬ ਕਹਿੰਦੇ ਇਹਨਾਂ ਸਾਗਰ ਜਿਹੜੇ ਗੀਤਾਂ ਨੂੰ ਗਾਉਂਦੇ ਹੈ ਅਤੇ ਨਾਦ ਬਾਜਿਆਂ ਨੂੰ ਵਜਾਉਂਦੇ ਹੈ, ਧੁਨੀਆਂ ਕੱਢਦੇ ਹੈ, ਗਾਉਂਦੇ ਹਨ ਧੁਨੀਆਂ ਬੰਨ੍ਹ ਬੰਨ੍ਹ ਕੇ।
ਬੋਲਤ ਬੋਲ ਅਜਾਏ।
ਜਿਹੜੇ ਬੋਲਦੇ ਆ ਬੋਲ ਬੇਟਿਕਾਣੇ ਦੇ, ਅਜਾਏ ਸਰੂਪ ਰੂਪੀ ਜਗ੍ਹਾ ਤੋਂ ਰਹਿਤ ਵਿਅਰਥ ਬੋਲ ਰਹੇ ਹਨ।
ਰਹਾਉ। ਸੇਵਤ ਸੇਵ ਸੇਵ ਸਾਧ ਸੇਵ,
ਹੇ ਮਹਾਰਾਜ, ਤੇਰੇ ਸੰਤਾਂ ਨੂੰ ਮਨ ਕਰਕੇ ਸੇਵੀਏ, ਬਾਣੀ ਕਰਕੇ ਸੇਵੀਏ ਅਤੇ ਸਰੀਰ ਕਰਕੇ ਉਹਨਾਂ ਦਾ ਸੇਵਨ ਕਰੀਏ। ਸੇਵਤ ਸੇਵ ਸੇਵ ਸਾਧ ਸੇਵੋ। ਦੁਨੀਆ ਦੇ ਸੇਵਨੇ ਯੋਗ ਸਾਧ ਸੰਗਤ ਜੀ ਦੇਵਤਾ ਲੋਕ ਹਨਗੇ, ਦੇਵਤਿਆਂ ਦੇ ਸੇਵਨੇ ਕਰਕੇ ਬ੍ਰਹਮਾ ਆਦਿਕ ਹਨਗੇ, ਬ੍ਰਹਮਾ ਆਦਿਕਾਂ ਦੇ ਸੇਵਨੇ ਯੋਗ ਸਾਧ ਸੰਗਤ ਹੈ। ਉਹਨਾਂ ਸੰਤਾਂ ਪਿਆਰਿਆਂ ਦਾ ਸੇਵਨ ਕਰੀਏ
ਸਦਾ ਕਰੋ ਕਿਰਤਾਏ।
ਅਤੇ ਸੰਗਤ ਨਾਲ ਮਿਲ ਕੇ ਸਦਾ Kirtan ਕਰੀਏ, ਜਸ ਉਚਾਰਨਾ ਕਰੀਏ ਮਹਾਰਾਜ ਦਾ।
ਅਭੈ ਦਾਨ ਪਾਵੋ ਪੁਰਖ ਦਾਤੇ,
ਹੇ ਪੂਰਨ ਪਰਮੇਸ਼ਰ ਸਰਬ ਕੇ ਦਾਤੇ, ਇਹ ਨਿਰਭੈਤਾ ਦਾ ਦਾਨ ਸਾਨੂੰ ਪ੍ਰਾਪਤ ਹੋਵੇ, ਕਾਲ ਦਾ ਭੈ ਮਿਟ ਜਾਵੇ, ਵਿਕਾਰਾਂ ਦਾ ਭੈ ਮਿਟ ਜਾਵੇ, ਕੁਸੰਗਤ ਦਾ ਭੈ ਮਿਟ ਕੇ ਅਭੈਤਾ ਨੂੰ ਪ੍ਰਾਪਤ ਹੋਈਏ, ਐਸਾ ਦਾਨ ਦਿਓ।
ਮਿਲ ਸੰਗਤ ਹਰ ਗੁਣ ਗਾਏ।
ਜਿਹੜਾ ਆਪਦੀ ਸਾਧ ਸੰਗਤ ਨਾਲ ਮਿਲ ਕੇ ਕਰਤਾਰ ਗੁਣਾਂ ਨੂੰ ਗਾਉਣਾ ਹੈ, ਇਹ ਅਭੈ ਪਦਵੀ ਦਾ ਦਾਨ ਹੈ, ਸਾਨੂੰ ਬਖਸ਼ੋ।
ਰਸਨਾ ਅਗਹਿ ਅਗਹਿ ਗੁਣ ਰਾਤੀ,
ਜਿਹੜੀ ਰਸਨਾ ਹੈ ਪ੍ਰੀਤ ਵਾਲੀ, ਉਹ ਅਗੈ ਜੋ ਪਰਮੇਸ਼ਰ ਗ੍ਰਹਿਣ ਤੋਂ ਰਹਿਤ ਹੈ, ਪਕੜਨ ਤੋਂ ਰਹਿਤ ਹੈ, ਇਹ ਅਗੈ ਅਗਾਧ ਡੂੰਘਾ ਹੈ, ਜਿਸ ਨੂੰ ਵੇਦ ਸ਼ਾਸਤਰ ਆਦਿ ਅੰਤ ਨਹੀਂ ਪਾ ਸਕਦੇ। ਨੇਤ ਨੇਤ ਕਥੰਤ ਵੇਦਾ ਊਚ ਮੂਚ ਅਪਾਰ ਗੋਬਿੰਦਾ ਹੈ। ਜੋ ਪਕੜਨ ਦੇ ਮਨ ਦੇ ਸੰਕਲਪ ਦਾ ਵਿਸ਼ਾ ਨਹੀਂ ਅਗੈ ਹੈ, ਤੇ ਸ਼ਾਸਤਰਾਂ ਕਰਕੇ ਵੀ ਅਗੰਮ ਹੈ, ਜੋ ਅਗੈ ਹੈ ਗ੍ਰਹਿਣ ਤੋਂ ਰਹਿਤ ਹੈ, ਸ਼ਕਤੀ ਬਿਰਤੀ ਕਰਕੇ ਕੋਈ ਪਕੜ ਕਰਕੇ ਦੱਸ ਨਹੀਂ ਸਕਦਾ।
ਨੈਣ ਦਰਸ ਰੰਗ ਲਾਏ।
ਰਸਨਾ ਅਗੈ ਅਗੈ ਗੁਣ ਰਾਤੀ, ਜਿਹੜੀ ਸਾਡੀ ਰਸਨਾ ਹੈ ਪ੍ਰੀਤ ਰੂਪ ਜ਼ਬਾਨ, ਅਗੈ ਜੋ ਅਗਾਧ ਹੈ ਡੂੰਘਾ, ਅਗੈ ਜੋ ਵੇਦ ਸ਼ਾਸਤਰਾਂ ਕੇ ਗ੍ਰਹਿਣ ਨਹੀਂ ਕੀਤਾ ਜਾਂਦਾ ਸ਼ਕਤੀ ਬਿਰਤੀ ਕਰਕੇ, ਉਹਦੇ ਗੁਣਾਂ 'ਚ ਰੰਗੀ ਹੋਈ ਹੈ।
ਨੈਣ ਦਰਸ ਰੰਗ ਲਾਏ।
ਅਤੇ ਨੇਤਰ ਵੀ ਮਹਾਰਾਜ ਦੇ ਪਿਆਰਿਆਂ ਦੇ ਦਰਸ਼ਨ ਦੇ ਰੰਗ ਪ੍ਰੇਮ ਵਿੱਚ ਲਾਏ ਹੈ। ਮਹਾਰਾਜ ਨੇ ਕਿਰਪਾ ਕੀਤੀ ਹੈ, ਸਾਡੇ ਨੇਤਰਾਂ ਨੂੰ ਵੀ ਰੰਗ ਦਰਸ਼ਨਾਂ ਦਾ ਰੰਗ ਰੰਗ ਆਨੰਦ ਲਾ ਦਿੱਤਾ ਹੈ।
ਸੋ ਕਿਰਪਾਲ ਦੀਨ ਦੁਖ ਭੰਜਨ,
ਇਹ ਗਰੀਬਾਂ ਦੇ ਦੁੱਖਾਂ ਨੂੰ ਮੇਟਣ ਵਾਲੇ ਵਾਹਿਗੁਰੂ ਕਿਰਪਾਲੂ ਹੋਵੋ ਆਪ।
ਮੋਹਿ ਚਰਨ ਹਿਰਦੈ ਵਸਾਏ।
ਮੇਰੇ ਹਿਰਦੇ 'ਚ ਮਹਾਰਾਜ ਜੀ ਆਪਦੇ ਚਰਨ ਵਸਾਉਣਾ ਕਰੋ, ਹਰ ਵਕਤ ਆਪਦੇ ਚਰਨ ਸਾਡੇ ਹਿਰਦੇ 'ਚ ਵਸਣ, ਐਸੀ ਬਖਸ਼ਿਸ਼ ਕਰੋ ਗਰੀਬ ਨਵਾਜ।
ਸਭ ਹੂੰ ਤਲੈ ਤਲੈ ਸਭ ਊਪਰ,
ਹੇ ਗਰੀਬ ਨਵਾਜ, ਸਾਰਿਆਂ ਦੇ ਤਲੀਆਂ ਦੇ ਤਲੇ ਜਿਵੇਂ ਧੂੜ ਹੁੰਦੀ ਹੈ, ਜਿਸ ਪ੍ਰਕਾਰ ਸਾਰੀਆਂ ਤਲੀਆਂ ਦੇ ਤਲੇ ਧੂੜ ਹੁੰਦੀ ਹੈ ਸਭਨਾਂ ਦੇ, ਉਹ ਧੂੜ ਉੱਡ ਕੇ ਸਾਰਿਆਂ ਦੇ ਸੀਸ ਉੱਤੇ ਨੇਤਰਾਂ 'ਚ ਆ ਕੇ ਪ੍ਰਵੇਸ਼ ਕਰ ਜਾਂਦੀ ਹੈ।
ਇਹ ਦ੍ਰਿਸ਼ਟ ਦ੍ਰਿਸ਼ਟਾਏ।
ਇਸੇ ਪ੍ਰਕਾਰ ਧੂੜ ਜਿਵੇਂ ਸਾਰੀਆਂ ਤਲੀਆਂ ਦੇ ਤਲੇ ਰਹਿੰਦੀ ਹੈ ਤੇ ਫਿਰ ਉੱਡ ਕੇ ਸਾਰਿਆਂ ਦੇ ਉੱਪਰ ਹੋ ਜਾਂਦੀ ਹੈ। ਫਰੀਦਾ ਖਾਕ ਨ ਨਿੰਦੀਏ ਖਾਕੂ ਜੇਠ ਨਾ ਕੋਏ, ਜੀਵਦਿਆਂ ਪੈਰਾਂ ਤਲੇ ਮੋਇਆਂ ਉੱਪਰ ਹੋਏ। ਇਸੇ ਪ੍ਰਕਾਰ ਸਾਧ ਸੰਗਤ ਜੀ, ਸਾਰੀਆਂ ਤਲੀਆਂ ਦੀ ਤਲੀ ਦੀ ਖਾਕ ਹੈ ਥੱਲੇ ਦੀ, ਉਹ ਸਾਰਿਆਂ ਦੇ ਉੱਪਰ ਹੋ ਜਾਂਦੀ ਹੈ। ਐਵੇਂ ਸਾਰਿਆਂ ਦੇ ਤਲੀਆਂ ਦੇ ਤਲੀ ਧੂੜ ਬਣ ਕੇ ਰਹੀਏ, ਹੰਕਾਰ ਛੱਡ ਦਈਏ। ਇਸ ਤਰ੍ਹਾਂ ਸਾਰਿਆਂ ਦੇ ਤਲੀਆਂ ਦੇ ਤਲੇ ਦੀ ਖਾਕ ਧੂੜ ਬਣੀਏ। ਫਿਰ ਇਹ ਮਹਾਰਾਜ ਕਹਿੰਦੇ ਹਨ, ਪਵੋ ਚਰਨਾਂ ਤਲ ਉੱਪਰ ਆਵੋ, ਇਹੋ ਜਿਹੇ ਪੈਰਾਂ ਤੋਂ ਥੱਲੇ ਨਹੀਂ ਪੈਣਾ, ਜਿਸ ਪ੍ਰਕਾਰ ਬੱਕਰੇ ਜਿਹੜੇ ਕਸਾਈਆਂ ਤੋਂ ਕਤਲ ਹੀ ਹੁੰਦੇ ਰਹਿੰਦੇ ਹਮੇਸ਼ਾ, ਇਹੋ ਜਿਹੇ ਤਲੇ ਨਹੀਂ ਬਣਨਾ, ਨਹੀਂ ਇਹੋ ਜਿਹੇ ਬਣਨਾ, ਉੱਪਰ ਆਵੋ, ਜਿਵੇਂ ਧੂੜ ਉੱਡ ਕੇ ਸਾਰਿਆਂ ਦੇ ਸਿਰ ਦੇ ਉੱਪਰ ਆ ਜਾਂਦੀ ਹੈ, ਇਹੀ ਜੀ ਨੀਵੇਂ ਬਣਨਾ ਹੈ, ਐਸੇ ਸਚਾਈ ਵਾਲੇ ਬਣਨਾ, ਐਸੇ ਉੱਚੇ ਜੀਵਨ ਵਾਲੇ ਬਣਨਾ ਹੈ। ਜਿਉਂ ਸਾਰਿਆਂ ਦੇ ਤਲਿਆਂ ਦੀ ਤਲੀ ਦੀ ਧੂੜ ਜਿਹੜੀ ਬਣਨੀ ਹੈ ਸਭ ਦੇ ਉੱਪਰ ਆ ਜਾਈਏ। ਜਿਸ ਕਰਕੇ ਜਿਵੇਂ ਮਹਾਰਾਜ ਦੇ ਅਰਦਾਸ 'ਚ ਕਹੀਦਾ, ਖਾਲਸੇ ਦਾ ਮਨ ਨੀਵਾਂ ਮੱਤ ਉੱਚੀ, ਉੱਚੀ ਮੱਤ ਵਾਹਿਗੁਰੂ ਦੀ ਬਖਸ਼ਿਸ਼ ਕਰਕੇ ਪ੍ਰਾਪਤ ਹੋਣੀ ਹੈ। ਤੇ ਫਿਰ ਮੱਤ ਬੁੱਧ ਦਾ ਰਾਖਾ ਅਕਾਲ ਪੁਰਖ ਵਾਹਿਗੁਰੂ ਆਪ ਹੈ। ਇਸ ਪ੍ਰਕਾਰ ਕਈ ਸਾਰਿਆਂ ਦੇ ਤਲੀਆਂ ਦੇ ਤਲੇ ਦੀ ਖਾਕ ਬਣੀਏ, ਧੂੜ ਬਣੀਏ, ਐਡੀ ਗਰੀਬੀ ਧਾਰੀਏ ਤੇ ਸਾਰਿਆਂ ਦੇ ਉੱਪਰ ਹੋ ਜਾਈਏ, ਸਾਰਿਆਂ ਵਿਕਾਰਾਂ ਤੋਂ ਉੱਪਰ ਹੋ ਜਾਈਏ, ਸਾਰਿਆਂ ਗੁਣਾਂ ਤੋਂ ਵੀ ਉੱਪਰ ਹੋ ਕਰਕੇ, ਤਿੰਨਾਂ ਗੁਣਾਂ ਤੋਂ ਅਤੀਤ ਹੋ ਕੇ ਵਾਹਿਗੁਰੂ ਦੇ ਸਰੂਪ 'ਚ ਮਿਲ ਜਾਈਏ। ਇਹ ਹੈ ਗੁਰਾਂ ਦਾ ਉਪਦੇਸ਼। ਪਵੋ ਚਰਨਾਂ ਤਲ ਉੱਪਰ ਆਵੋ, ਚਰਨਾਂ ਥੱਲੇ ਪਾਓ, ਜਿਵੇਂ ਉੱਪਰ ਆ ਜਾਓ, ਸਭ ਦੇ ਸਿਰੋਂ ਮਣੀ ਬਣ ਜਾਓ।
ਇਹ
ਇਉਂ ਦਿਲ ਦੀ ਹੰਗਤਾ ਮੇਟਣੀ ਹੈ।
ਦ੍ਰਿਸ਼ਟ ਦ੍ਰਿਸ਼ਟਾਏ।
ਇਹ ਮਹਾਰਾਜ ਸਾਡੇ ਅੰਦਰ ਬ੍ਰਹਮ ਗਿਆਨ ਦੀ ਦ੍ਰਿਸ਼ਟੀ ਦਿਓ, ਜਿਸ ਕਰਕੇ ਦ੍ਰਿਸ਼ਟਾਏ ਆਪ ਨੂੰ ਦੇਖਣਾ ਕਰੀਏ ਸੱਚੇ ਪਾਤਸ਼ਾਹ, ਇਹ ਦ੍ਰਿਸ਼ਟੀ ਨਾਲ ਆਪਦੇ ਸਰੂਪ ਨੂੰ ਦਿਖਾਉਣਾ ਕਰੋ, ਕਿਰਪਾ ਕਰੋ ਹੇ ਦ੍ਰਿਸ਼ਟੂ ਬ੍ਰਹਮ।
ਅਭਿਮਾਨ ਖੋਏ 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 ਖੋਈ ਹਉ।
ਜਿਹੜਾ ਅਭਿਮਾਨ ਦੀ ਖੋ ਆਦਤ ਹੈ ਨਾ ਪੁਰਖ ਦੇ ਅੰਦਰ, ਹੰਕਾਰ ਦੀ, ਆਪਦੇ ਗੁਣਾਂ ਦੀ, ਵਿਦਿਆ ਦੀ, ਸਰੂਪ ਦੀ, ਧਨ ਦੀ, ਦੌਲਤ ਦੀ, ਜਸ ਦੀ, ਵਡਿਆਈ ਦੀ, ਇਹ ਅਭਿਮਾਨ ਦੀ ਜਿਹੜੀ ਖੋ ਹੈ, ਇਹ ਆਦਤ ਹੈ ਜਿਹੜੀ, ਇਹ ਖੋਏ ਖੋਈ ਹਉ। ਇਹ ਖੋ ਜਿਹੜੀ ਹੈ ਸੁਭ ਗੁਣਾਂ ਦੀ ਖੋ ਆਦਤ ਨੂੰ ਇਹ ਖੋਈ ਹਉ, ਇਹ ਖੋ ਦਿੰਦੀ ਹੈ। ਚੰਗੇ ਗੁਣਾਂ ਵਾਲਾ ਸੁਭਾਅ ਨਹੀਂ ਰਹਿੰਦਾ, ਜਿਹੜਾ ਹੰਕਾਰ ਗੁਣਾਂ ਦਾ ਕਰਨ ਲੱਗ ਜਾਂਦਾ, ਉਹਦੇ ਆਦਮੀ ਦੇ ਸਾਰੇ ਗੁਣਾਂ ਵਾਲੀ ਜਿਹੜੀ ਆਦਤ ਆ ਉਹ ਭੁੱਲ ਜਾਂਦੀ ਹੈ, ਔਗੁਣ ਉਹਦੇ ਅੰਦਰ ਆ ਕੇ ਪ੍ਰਵੇਸ਼ ਹੋ ਜਾਂਦੇ। ਇਸ ਕਰਕੇ ਇਹ ਅੰਤਰਜਾਮੀ
ਅਭਿਮਾਨ ਖੋਏ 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 ਖੋਈ ਹਉ।
ਜਿਹੜੀ ਅਭਿਮਾਨ ਕਰਨ ਵਾਲੀ ਖੋ ਆਦਤ ਹੈ, ਉਹ ਸੁਭ ਖੋ ਨੂੰ, ਸੁਭ ਆਦਤ ਨੂੰ ਖੋ ਦਿੰਦੀ ਹੈ। ਇਸ ਕਰਕੇ ਅਭਿਮਾਨ ਦੀ ਖੋ ਨੂੰ ਖੋਈ ਹਉ, ਇਸ ਨੂੰ ਮੇਟਣਾ ਕਰੀਏ।
ਮੋਕੋ ਸਤਿਗੁਰ ਮੰਤਰ ਦ੍ਰਿੜਾਏ।
ਇਹ ਸਤਿਗੁਰੂ ਸਾਹਿਬ ਜੀ ਨੇ ਸਾਨੂੰ ਮੰਤਰ ਦ੍ਰਿੜ ਕਰਾਇਆ ਹੈ। ਜਿਸ ਭੈੜੀ ਆਦਤ ਕਰਕੇ ਸੁਭ ਗੁਣਾਂ ਦੀ ਆਦਤ ਹਟ ਜਾਂਦੀ ਹੈ, ਉਸ ਅਭਿਮਾਨ ਦੀ ਆਦਤ ਨੂੰ ਖੋਣਾ ਕਰੀਏ, ਗਵਾਉਣਾ ਕਰੀਏ। ਇਹ ਗੁਰੂ ਸਾਹਿਬ ਨੇ ਸਾਨੂੰ ਮੰਤਰ ਉਪਦੇਸ਼ ਦ੍ਰਿੜ ਕਰਾਇਆ ਹੈ।
ਅਤੁੱਲ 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 ਨਹਿ ਤੁਲੀਐ।
ਅਤੁੱਲ ਅਤੁੱਲ ਵੇਦਾਂ ਕਰਕੇ ਵੀ ਤੋਲਿਆ ਨਹੀਂ ਜਾਂਦਾ, ਸ਼ਾਸਤਰਾਂ ਕਰਕੇ ਵੀ ਤੋਲਿਆ ਨਹੀਂ ਜਾਂਦਾ, ਸਿਮਰਤੀਆਂ ਕਰਕੇ ਵੀ ਤੋਲਿਆ ਨਹੀਂ ਜਾਂਦਾ, ਪੁਰਾਣਾਂ ਦੇ ਗਿਆਨ ਕਰਕੇ ਵੀ ਤੋਲਿਆ ਨਹੀਂ ਜਾ ਸਕਦਾ, ਵਿਚਾਰਿਆ ਨਹੀਂ ਜਾ ਸਕਦਾ। ਐਸਾ ਪਰਮੇਸ਼ਰ ਦਾ ਸਰੂਪ ਹੈ। ਅਤੁੱਲ ਸਤਯੁਗ ਕਰਕੇ ਵੀ ਤੋਲਿਆ ਨਹੀਂ ਗਿਆ, ਤ੍ਰੇਤੇ ਦੇ ਜੀਆਂ ਤੋਂ ਵੀ ਤੋਲਿਆ ਨਹੀਂ ਗਿਆ, ਦੁਆਪਰ ਦੇ ਜੀਆਂ ਤੋਂ ਵੀ ਤੋਲਿਆ ਨਹੀਂ ਗਿਆ, ਕਲਯੁਗ ਦੇ ਜੀਆਂ ਤੋਂ ਵੀ ਨਹੀਂ ਤੋਲਿਆ ਜਾ ਸਕਦਾ। ਐਸਾ ਉਹ ਪਰਮੇਸ਼ਰ ਹੈ। ਅਤੁੱਲ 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 ਨ ਤੁਲੀਐ। ਉਸ ਨੂੰ ਵਿਰਾਗ ਵਾਲੇ ਵੀ ਨਹੀਂ ਤੋਲ ਸਕਦੇ ਅਤੇ ਵਿਵੇਕ ਵਾਲੇ ਵੀ ਨਹੀਂ ਤੋਲ ਸਕਦੇ, ਖੜ ਸੰਮਤੀ ਵਾਲੇ ਵੀ ਨਹੀਂ ਤੋਲ ਸਕਦੇ, ਮੋਖ ਇੱਛਾ ਵਾਲੇ ਵੀ ਤੋਲ ਨਹੀਂ ਸਕਦੇ, ਸਰਵਣ ਗਿਆਨ ਵਾਲਿਆਂ ਤੋਂ ਵੀ ਤੋਲਿਆ ਨਹੀਂ ਜਾਂਦਾ, ਮੰਨਣ ਗਿਆਨ ਵਾਲਿਆਂ ਤੋਂ ਵੀ ਤੋਲਿਆ ਨਹੀਂ ਜਾਂਦਾ, ਨਿਧਿਆਸਨ ਗਿਆਨ ਵਾਲਿਆਂ ਤੋਂ ਵੀ ਤੋਲਿਆ ਨਹੀਂ ਜਾਂਦਾ, ਤਤ ਤੁੰਗ ਦੇ ਸੋਧਨ ਕਰਨ ਵਾਲਿਆਂ ਤੋਂ ਵੀ ਨਹੀਂ ਤੋਲਿਆ ਜਾ ਸਕਦਾ। ਐਸਾ ਸਰੂਪ ਹੈ ਉਹ ਪਰਮੇਸ਼ਰ ਦਾ। ਅਤੁੱਲ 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 ਨ ਤੁਲੀਏ, ਜੋ ਮਨ ਕਰਕੇ ਵੀ ਤੋਲਿਆ ਨਹੀਂ ਜਾਂਦਾ, ਬਾਣੀ ਕਰਕੇ ਵੀ ਤੋਲਿਆ ਨਹੀਂ ਜਾਂਦਾ, ਸਰੀਰ ਕਰਕੇ ਵੀ ਤੋਲਿਆ ਨਹੀਂ ਜਾਂਦਾ, ਨਹੀਂ ਤੁਲੀਏ, ਉਹਦੇ ਤੁੱਲ ਨਹੀਂ ਕੋਈ ਹੈ। ਉਹ ਸਦਾ ਅਤੁੱਲ ਸਰੂਪ ਹੈ, ਉਹਦੇ ਬਰਾਬਰ ਨਹੀਂ ਕੋਈ, ਬਰਾਬਰੀ ਨਹੀਂ ਕਰ ਸਕਦਾ, ਐਸਾ ਸਰੂਪ ਹੈ। ਅਤੁੱਲ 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 ਨਹੀਂ ਤੁਲੀਏ। ਅਤੁੱਲ ਸਾਧ ਸੰਗਤ ਜੀ, ਜੋ ਪਰਮੇਸ਼ਰ ਹੈ, ਤੁੰਗ ਪਦ ਦੇ ਲੱਖ ਅਰਥ ਨੂੰ ਕਹਿਣ ਵਾਲੇ ਉਹ ਵੀ ਨਹੀਂ ਤੋਲ ਸਕਦੇ, ਪਦ ਪਦ ਦੇ ਲੱਖ ਅਰਥ ਨੂੰ ਕਹਿਣ ਵਾਲੇ ਵੀ ਨਹੀਂ ਤੋਲ ਸਕਦੇ। ਅਤੇ ਨਹੀਂ ਤੁਲੀਏ, ਉਹ ਸਰੂਪ ਜਿਹੜਾ ਹੈ ਅਸਪਦ ਨੂੰ ਜਾਣ ਕੇ ਵੀ ਗੁੰਗੇ ਨੂੰ ਜਿਵੇਂ ਮਠਿਆਈ ਖਾ ਲਈਦੀ ਹੈ, ਐਂ ਉਹ ਭੇਦ ਹੋ ਜਾਈਦਾ, ਉਹ ਤੋਲਣ 'ਚ ਨਹੀਂ ਆਉਂਦਾ ਹੈ। ਇਸ ਪ੍ਰਕਾਰ ਨਹੀਂ ਤੁਲੀਏ ਅਤੋਲ ਸਰੂਪ ਹੈ ਉਹ।
ਭਗਤ ਵਛਲ ਕਿਰਪਾਏ।
ਉਹ ਭਗਤਾਂ ਦਾ ਵਛਲ ਪਿਆਰਾ ਹੈ, ਕਿਰਪਾਏ, ਜਿਨ੍ਹਾਂ ਤੇ ਕਿਰਪਾ ਪਾਉਂਦਾ ਹੈ, ਕਿਰਪਾ ਵਿੱਚ ਆਉਂਦਾ ਹੈ, ਉਹਨੂੰ ਪ੍ਰਾਪਤ ਹੁੰਦਾ ਭਗਤੀ ਦੇ ਵਸ ਹੋ ਕੇ।
ਜੋ ਜੋ ਸਰਨ ਪਰਿਓ ਗੁਰੂ ਨਾਨਕ,
ਜੋ ਜੋ ਭਾਈ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੀ ਸ਼ਰਨ ਪਿਆ ਹੈ, ਉਹਨਾਂ ਨੂੰ ਨਿਰਭੈਤਾ ਦਾ ਦਾਨ ਮਹਾਰਾਜ ਨੇ ਬਖਸ਼ਿਆ ਹੈ, ਸੁਖ ਸਰੂਪ ਨੂੰ ਪਾਇਆ, ਉਹਨਾਂ ਨੂੰ ਕਿਸੇ ਦਾ ਭੈ ਨਹੀਂ ਹੈ।
ਅਭੈ ਦਾਨ ਸੁਖ ਪਾਏ। ਬਿਲਾਵਲ ਮਹੱਲਾ ਪੰਜਵਾ।
ਨਿਰਭਉ ਜਪੈ ਸਗਲ ਭਉ ਮਿਟੈ।
ਬਿਲਾਵਲ ਮਹੱਲਾ ਪੰਜਵਾ। ਪ੍ਰਭ ਜੀ ਤੂੰ ਮੇਰੇ ਪ੍ਰਾਨ ਆਧਾਰੈ।
ਪਰਮੇਸ਼ਰ ਦੇ ਸਨਮੁਖ ਚਿੱਤ ਨੂੰ ਜੋੜ ਕੇ ਉਹ ਅਰਦਾਸ ਕਰੀਏ, ਹੇ ਪ੍ਰਭੂ ਅਕਾਲ ਪੁਰਖ ਵਾਹਿਗੁਰੂ ਜੀ, ਤੁਸੀਂ ਸਾਡੇ ਪ੍ਰਾਣਾਂ ਦਾ ਆਸਰਾ ਰੂਪ ਹੋ।
ਨਮਸਕਾਰ ਡੰਡੌਤ ਬੰਦਨਾ,
ਨਮਸਕਾਰ ਮੂੰਹੋਂ ਕਹਿਣਾ ਮਹਾਰਾਜ ਨਮਸਕਾਰ ਹੈ ਆਪ ਕੋ। ਡੰਡੌਤ ਡੰਡੇ ਵੱਲ ਲੰਮੇ ਪੈ ਕੇ ਡੰਡੌਤ ਕਰਨੀ, ਬੰਦਨਾ ਦੋਵੇਂ ਹੱਥ ਜੋੜ ਕੇ ਜਿਹੜਾ ਮਹਾਰਾਜ ਦੇ ਪਾਸ ਆ ਕੇ ਮੱਥਾ ਟੇਕਣਾ ਇਹਦਾ ਨਾਮ ਬੰਦਨਾ। ਦੋਵੇਂ ਹੱਥ ਜੋੜ ਕੇ ਸਿਰ ਝੁਕਾਉਣਾ ਇਹ ਬੰਦਨਾ ਹੈ। ਮੁਖੋਂ ਕਹਿਣਾ ਸਤਿਕਾਰ ਦੇ ਸਹਿਤ ਨਿਮਰਤਾ ਦੇ ਨਾਲ ਨਮਸਕਾਰ ਹੈ। ਤੇ ਡੰਡੇ ਵੱਲ ਲੰਮੇ ਪੈ ਕੇ ਡੰਡੌਤ ਬੰਦਨਾ ਕਰਦੇ ਹਾਂ।
ਅਨਕ ਬਾਰ ਜਾਉ ਬਾਰੈ।
ਅਨੇਕਾਂ ਵਾਰੀ ਮਹਾਰਾਜ ਆਪ ਤੋਂ ਪ੍ਰਕੰਮਿਆ ਕਰੀਏ, ਵਾਰਨੇ ਜਾਈਏ, ਸਦਾ ਸਦਾ ਵਾਰ ਵਾਰ ਰੋਮ ਰੋਮ ਕਰਕੇ ਅਨੇਕਾਂ ਵਾਰੀ ਆਪ ਤੋਂ ਵਾਰਨੇ ਬਲਿਹਾਰ ਜਾਈਏ ਸੱਚੇ ਪਾਤਸ਼ਾਹ।
ਰਹਾਉ। ਊਠਤ ਬੈਠਤ ਸੋਵਤ ਜਾਗਤ।
ਨਮਸਕਾਰ ਕਰਨੀ, ਡੰਡੌਤ ਵੱਲ ਲੰਮਾ ਪੈਣਾ, ਬੰਦਨਾ ਕਰਨੀ, ਇਹ ਅਨੇਕਾਂ ਵਾਰੀ ਆਪ ਤੋਂ ਵਾਰਨੇ ਜਾਣੇ, ਕੁਰਬਾਨ ਕਰਦੇ ਹਾਂ ਆਪਣਾ ਆਪ।
ਰਹਾਉ। ਊਠਤ ਬੈਠਤ ਸੋਵਤ ਜਾਗਤ,
ਹੇ ਸੱਚੇ ਪਾਤਸ਼ਾਹ, ਉੱਠਦਿਆਂ ਹੋਇਆਂ ਵੀ, ਬੈਠਦਿਆਂ ਹੋਇਆਂ ਵੀ, ਸੌਣ ਲੱਗਾਂ ਵੀ, ਜਾਗਦਿਆਂ ਵੀ,
ਇਹੋ ਮਨ ਤੁਝੈ ਚਿਤਾਰੈ।
ਇਹ ਸਾਡਾ ਜਿਹੜਾ ਮਨ ਹੈ ਆਪ ਨੂੰ ਚੇਤੇ ਕਰਦਾ ਰਹਿੰਦਾ ਹੈ, ਆਪ ਦੇ ਦਰਸ਼ਨਾਂ ਨੂੰ ਚੇਤੇ ਕਰਦਾ ਰਹਿੰਦਾ ਹੈ। ਉੱਠਦਿਆਂ ਹੋਇਆਂ ਸੰਸਾਰ ਤੋਂ ਉਪਰਾਮ ਹੁੰਦਿਆਂ ਹੋਇਆਂ, ਬੈਠਦਿਆਂ ਸਮਾਧੀ 'ਚ ਸਥਿਤ ਹੁੰਦਿਆਂ ਹੋਇਆਂ, ਜਾਗਦਿਆਂ ਗਿਆਨ ਅਵਸਥਾ 'ਚ ਸਥਿਤ ਹੁੰਦਿਆਂ ਹੋਇਆਂ, ਸੋਵਤ ਨਿਰਵਿਕਲਪ ਸਮਾਧੀ 'ਚ ਸਥਿਤ ਹੁੰਦਿਆਂ ਹੋਇਆਂ, ਇਹ ਸਾਡਾ ਮਨ ਆਪ ਨੂੰ ਹੀ ਚੇਤੇ ਕਰਦਾ ਹੈ।
ਸੂਖ ਦੂਖ ਇਸ ਮਨ ਕੀ ਬਿਰਥਾ,
ਹੇ ਸੱਚੇ ਪਾਤਸ਼ਾਹ, ਜੇ ਸੁੱਖ ਆਵਣੇ, ਉਹ ਸੁੱਖ ਦੀ ਪ੍ਰਾਪਤੀ ਦੀ ਖੁਸ਼ੀ ਦੀ ਜਿਹੜੀ ਮਨ ਦੀ ਹਾਲਤ ਹੈ, ਅਤੇ ਦੁੱਖ ਆਵਣੇ ਉਸ ਔਕੜ ਦੀ ਨਿਵਰਤੀ ਦੀ ਮਨ ਦੀ ਜਿਹੜੀ ਹਾਲਤ ਹੈ, ਬਿਰਥਾ ਪੀੜਾ ਹੈ।
ਤੁਝ ਹੀ ਆਗੈ ਸਾਰੈ।
ਇਹ ਆਪਦੇ ਅੱਗੇ ਸੱਚੇ ਪਾਤਸ਼ਾਹ ਸਾਰਾ ਕਥਨ ਕਰਦੇ ਹਾਂ, ਸਾਰਦੇ ਤੁਹਾਡੇ ਕੋਲੋਂ ਹੀ ਸਰਨੀ ਹੈ ਇਹ, ਤੁਸੀਂ ਮਹਾਰਾਜ ਸਾਰਨਾ ਇਸ ਕੰਮ ਨੂੰ, ਤੁਹਾਡੇ ਅੱਗੇ ਅਸੀਂ ਅਰਪਦੇ ਕਹਿੰਦੇ ਹਾਂ।
ਤੂੰ ਮੇਰੀ ਓਟ,
ਦੁੱਖ ਸੁੱਖ ਪਿਆਰੇ ਤੂੰ ਧਿਆਈ ਤੇਰਾ ਭਾਣਾ ਮੰਨ ਕੇ, ਇਹ ਮਨ ਦੀ ਜਿਹੜੀ ਆਪਦੇ ਮਿਲਾਪ ਦੀ ਬਿਰਥਾ ਹਾਲਤ ਹੈ, ਇਹ ਤੁਹਾਡੇ ਅੱਗੇ ਕਹਿੰਦੇ ਹਾਂ ਅਸੀਂ।
ਤੂੰ ਮੇਰੀ ਓਟ ਬਲ ਬੁੱਧ ਧਨ ਤੁਮ ਹੀ।
ਹੇ ਮਹਾਰਾਜ, ਤੁਸੀਂ ਮੇਰੀ ਇਸ ਲੋਕ ਦੀ ਓਟ ਹੋ, ਮੇਰਾ ਸਰੀਰਕ ਬਲ ਵੀ ਤੁਸੀਂ ਹੋ, ਮੇਰਾ ਧਨ ਦੌਲਤ ਵੀ ਤੁਸੀਂ ਹੋ, ਬੁੱਧੀ ਵੀ ਜਿਹੜੀ ਹੈ ਆਤਮ ਪਛਾਣੀ ਆਪ ਹੀ ਹੋ।
ਤੁਮਹਿ ਮੇਰੇ ਪਰਵਾਰੈ।
ਤੇ ਮੇਰਾ ਪਰਿਵਾਰ ਵੀ ਤੁਸੀਂ ਹੋ ਸੱਚੇ ਪਾਤਸ਼ਾਹ, ਹੋਰ ਸਾਡਾ ਕੌਣ ਹੈ? ਲੋਕ ਪਰਲੋਕ ਦੀ ਓਟ ਟੇਕ ਵੀ ਤੁਸੀਂ ਹੋ ਅਤੇ ਬਲ ਵਿਵੇਕ ਦਾ ਵੀ ਤੁਸੀਂ ਹੋ, ਬੁੱਧ ਆਤਮ ਪਛਾਣੀ ਵੀ ਤੁਸੀਂ ਹੋ ਤੇ ਨਾਮ ਰੂਪੀ ਧਨ ਵੀ ਤੁਸੀਂ ਹੋ ਸਾਡੇ।
ਤੁਮਹਿ ਮੇਰੇ ਪਰਵਾਰੈ।
ਦੈਵੀ ਸੰਪਦਾ ਰੂਪੀ ਪਰਿਵਾਰ ਵੀ ਤੁਸੀਂ ਹੋ ਮੇਰੇ।
ਜੋ ਤੁਮ ਕਰੋ ਸੋਈ ਭਲ ਹਮਰੈ।
ਇਹ ਅੰਤਰਜਾਮੀ ਜੋ ਆਪ ਕਰ ਰਹੇ ਹੋ ਸਾਨੂੰ ਉਹ ਭਲਾ ਲੱਗਦਾ ਹੈ, ਭਾਣਾ ਮੰਨਦੇ ਹਾਂ, ਪ੍ਰਸੰਨ ਰਹਿੰਦੇ ਹਾਂ।
ਪੇਖ ਨਾਨਕ ਸੁਖ ਚਰਨਾਰੈ।
ਆਪਦੇ ਚਰਨਾਂ ਤੋਂ ਦਰਸ਼ਨ ਦੇਖ ਕਰਕੇ ਸੱਚੇ ਪਾਤਸ਼ਾਹ ਚਰਨ ਸੁਖ ਦੀ ਪ੍ਰਾਪਤੀ ਹੁੰਦੀ ਹੈ।
ਬਿਲਾਵਲ ਮਹੱਲਾ ਪੰਜਵਾ। ਸੁਨੀਅਤ ਪ੍ਰਭ ਤਉ ਸਗਲ ਉਧਾਰਨ।
ਹੇ ਪਰਮੇਸ਼ਰ, ਵੇਦਾਂ ਸ਼ਾਸਤਰਾਂ ਦੁਆਰਾ, ਸੰਤਾਂ ਭਗਤਾਂ ਦੁਆਰਾ ਇਹ ਸੁਣੀਦਾ ਹੈ ਕਿ ਤੁਸੀਂ ਮਹਾਰਾਜ ਸਾਰਿਆਂ ਦਾ ਉਧਾਰ ਕਰਨਾ ਹੈ, ਸਭ ਦੀ ਕਲਿਆਣ ਕਰਨੀ ਹੈ, ਆਪ ਨੂੰ ਮੁਕਤ ਕਰਨੇ ਹੈ ਸਾਰੇ।
ਮੋਹ ਮਗਨ ਪਤਿਤ ਸੰਗ ਪ੍ਰਾਨੀ।
ਅਸੀਂ ਮਹਾਰਾਜ ਇੰਨੀ ਗਿਰਾਵਟ 'ਚ ਪਹੁੰਚੇ ਹੋਏ ਹਾਂ, ਚੰਗੀ ਕਰਤੂਤ ਕੋਈ ਵੀ ਨਹੀਂ ਕਰਦੇ। ਮੋਹ ਮਗਨ, ਮੋਹ ਦੇ ਵਿੱਚ ਹਰ ਵਕਤ ਪਦਾਰਥਾਂ ਦੇ ਮੋਹ 'ਚ, ਸੰਬੰਧੀਆਂ ਦੇ ਮੋਹ 'ਚ, ਸਰੀਰਾਂ ਦੇ ਮੋਹ 'ਚ ਮਸਤ ਹੋਏ ਰਹਿੰਦੇ। ਅਤੇ ਪਤਿਤ ਸੰਗ ਪ੍ਰਾਣੀ, ਜਿਹੜੇ ਪਤਿਤ ਗਿਰੇ ਹੋਏ ਆਦਮੀ ਨੇ, ਭੈੜੇ ਆਚਾਰਾਂ ਦੇ ਕਰਨ ਵਾਲੇ, ਉਹਨਾਂ ਦੀ ਕੁਸੰਗਤ ਕਰਦੇ ਆ। ਹਰ ਵਕਤ ਸਤਸੰਗਤ ਨੂੰ ਛੱਡ ਕੇ ਕੁਸੰਗਤ ਹੀ ਕਰਦੇ ਰਹਿੰਦੇ। ਸ਼ਰਾਬੀਆਂ ਦੀ, ਚੋਰਾਂ ਯਾਰਾਂ ਦੀ ਕੁਸੰਗਤ ਅਸੀਂ ਕਰਦੇ ਰਹਿੰਦੇ ਹਾਂ। ਇਸ ਪ੍ਰਕਾਰ ਪਤਿਤ ਪੁਰਖਾਂ ਦੀ ਸੰਗਤ ਕਰਦੇ ਹਾਂ, ਪ੍ਰਾਣੀਆਂ ਦੀ। ਇਹ ਸਾਡੀ ਹਾਲਤ ਹੈ। ਪਤਿਤ ਸੰਗ ਪ੍ਰਾਣੀ, ਹੇ ਮਹਾਰਾਜ, ਐਸੇ ਅਸੀਂ ਪਤਿਤ ਗਿਰੇ ਹੋਏ ਹਾਂ, ਸਾਡੀ ਸੰਗਤ ਕਰਨ ਵਾਲੇ ਪ੍ਰਾਣੀ ਵੀ ਪਤਿਤ ਹੋ ਜਾਂਦੇ ਹਨ, ਗਿਰਾਵਟ ਨੂੰ ਪਾਉਂਦੇ ਹਨ।
ਐਸੇ ਮਨਹਿ ਵਿਸਾਰਨ।
ਇਹੋ ਜਿਹੇ ਸੁਭਾਅ ਵਾਲੇ ਹਾਂ ਅਸੀਂ ਮਹਾਰਾਜ, ਆਪ ਨੂੰ ਮਨਾਂ ਵਿਸਾਰੇ ਮਨ ਚੋਂ ਭੁਲਾਈ ਬੈਠੇ ਹਾਂ ਉਪਕਾਰੀ ਨੂੰ।
ਰਹਾਉ।
ਇਹ ਸੁਣਿਆ ਕਿ ਤੁਸੀਂ ਸਾਰਿਆਂ ਦਾ ਉਧਾਰ ਕਰਨਾ, ਇਸ ਕਰਕੇ ਸਾਰਿਆਂ 'ਚ ਅਸੀਂ ਵੀ ਆ ਜਾਵਾਂਗੇ, ਸਾਡੇ ਵੀ ਮਿਹਰ ਹੋਵੇਗੀ ਆਪ ਕੀ।
ਰਹਾਉ। ਸੰਚ ਵਿਖਿਆ ਲੈ ਗ੍ਰਾਹਜ ਕੀ।
ਇਹ ਅੰਤਰਜਾਮੀ ਵਿਖਿਆ ਮਾਇਆ ਨੂੰ ਇਕੱਠੀ ਕਰਦੇ ਹਾਂ, ਵਿਸ਼ਿਆਂ ਦੇ ਤਾਂ ਹੀ ਇਕੱਠੇ ਕਰਦੇ ਹਾਂ, ਵਿਸ਼ਿਆਂ ਦੇ ਪ੍ਰੈਣ ਚਿੱਤ ਇਕੱਤਰ ਹਰ ਵਕਤ ਹੋਇਆ ਰਹਿੰਦਾ ਹੈ। ਤੇ ਲੈ ਗ੍ਰਾਹ ਲੈ ਲੈ ਕੇ ਲੋਕਾਂ ਦੇ ਪਾਸੋਂ ਗ੍ਰਾਹਜ ਗ੍ਰਹਿਣ ਕਰੀ ਜਾਂਦੇ ਹਾਂ, ਪਕੜੀ ਜਾਂਦੇ ਹਾਂ, ਉਹਨੂੰ ਇਕੱਠੀ ਕਰੀ ਜਾਂਦੇ ਹਾਂ। ਗ੍ਰਾਹਜ ਕੀਨੀ ਇਕੱਠੀ ਕਰ ਲਈ ਹੈ, ਦੇਣ ਦਾ ਦਬੜੀ ਵੀ ਨਾਂ ਨਹੀਂ ਲੈਂਦੇ ਕਿਸੇ ਨੂੰ।
ਅੰਮ੍ਰਿਤ ਮਨ ਤੇ ਡਾਰਨ।
ਅੰਮ੍ਰਿਤ ਜੋ ਆਪਕਾ ਨਾਮ ਹੈ ਉਹਨੂੰ ਮਨ 'ਚ ਕਦੇ ਵਸਾਰਿਆ ਨਹੀਂ। ਬਿਉ ਰੂਪ ਮਾਇਆ ਨੂੰ ਤਾਂ ਲੈ ਲੈ ਕੇ ਇਕੱਠੀ ਕਰੀ ਜਾਂਦੇ ਹਾਂ, ਗ੍ਰਹਿਣ ਕਰੀ ਜਾਂਦੇ ਹਾਂ, ਗ੍ਰਹਿਣ ਕਰੀ ਜਾਂਦੇ ਹਾਂ। ਅੰਮ੍ਰਿਤ ਨਾਮ ਨੂੰ ਮਨ ਤੋਂ ਤਿਆਗੀ ਬੈਠੇ ਹਾਂ, ਛੱਡੀ ਬੈਠੇ ਹਾਂ।
ਕਾਮ ਕ੍ਰੋਧ ਲੋਭ ਰਤ ਨਿੰਦਾ।
ਹਜ਼ੂਰ ਕਾਮ ਦੇ ਫੁਰਨੇ 'ਚ ਹਰ ਵਕਤ ਗਿਰੇ ਰਹਿੰਦੇ ਹਾਂ, ਕ੍ਰੋਧ ਵਿੱਚ ਪ੍ਰੇਮ ਕਰਦੇ ਹਾਂ, ਲੋਭ ਵਿੱਚ ਪ੍ਰੀਤੀ ਕਰਦੇ ਹਾਂ, ਨਿੰਦਿਆ ਵਿੱਚ ਪ੍ਰੀਤ, ਹਰ ਵਕਤ ਕਿਸੇ ਦੀ ਨਿੰਦਿਆ ਹੀ ਕਰਦੇ ਰਹਿਣਾ।
ਸਤ ਸੰਤੋਖ ਬਿਦਾਰਨ,
ਜੇ ਸਤ ਕਰਕੇ ਤੇਰੀ ਪ੍ਰਾਪਤੀ ਹੋਣੀ ਹੈ, ਜੇ ਸੰਤੋਖ ਕਰਕੇ ਪੂਰਨ ਗਿਆਨ ਹੋਣਾ ਹੈ, ਉਹਨੂੰ ਦਿਲ ਚੋਂ ਬਦਾਰਨ ਕੱਟੀ ਜਾਂਦੇ ਹਾਂ, ਮੇਟੀ ਜਾ ਰਹੇ ਹਾਂ, ਇਹੀ ਦੀ ਹਾਲਤ ਆ ਸਾਡੀ।
ਇਨ ਤੇ ਕਾਢ ਲੇਹੁ ਮੇਰੇ ਸੁਆਮੀ।
ਹੇ ਮੇਰੇ ਸੁਆਮੀ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਇਹ ਵਿਖਿਆਂ ਦੇ ਮਨ ਚੋਂ ਕਿਰਪਾ ਕਰਕੇ ਕੱਢ ਲਓ ਆਪ।
ਹਾਰ ਪਰੇ ਤੁਮ ਸਾਰਨ,
ਅਸੀਂ ਮਹਾਰਾਜ ਹਾਰ ਕਰਕੇ ਆਪ ਦੀ ਸ਼ਰਨ ਪਏ ਹਾਂ, ਆਪ ਦੀ ਸ਼ਰਨ ਬਿਨਾਂ ਕੋਈ ਕੱਢ ਨਹੀਂ ਸਕਦਾ ਇਹਨਾਂ ਤੋਂ।
ਨਾਨਕ ਕੀ ਬੇਨੰਤੀ ਪ੍ਰਭ ਪਹਿ।
ਹੇ ਪ੍ਰਭੂ, ਆਪ ਦੇ ਪਾਸ ਸਾਡੀ ਬੇਨਤੀ ਹੈ।
ਸਾਧ ਸੰਗ ਰੰਕ ਤਾਰਨ।
ਆਪ ਸਾਧ ਸੰਗਤ ਜਿਹੜੇ ਗੁਣਾਂ ਤੋਂ ਹੀਣੇ ਕੰਗਾਲ ਹੈ, ਅਲਪੱਗ ਹੈ, ਮਲ ਖੇਵ ਵਰਨ ਦੇ ਸਹਿਤ ਹੈ, ਉਹਨਾਂ ਕੰਗਾਲਾਂ ਨੂੰ ਵੀ ਤੁਸੀਂ ਤਾਰ ਦਿੰਦੇ ਹੋ ਜੀਆਂ ਨੂੰ। ਇਸ ਕਰਕੇ ਕਿਰਪਾ ਕਰੋ, ਤਾਰੋ।
ਬਿਲਾਵਲ ਮਹੱਲਾ ਪੰਜਵਾ। ਸੰਤਨ ਕੈ ਸੁਨੀਅਤ ਪ੍ਰਭ ਕੀ ਬਾਤ।
ਸਤਿਗੁਰੂ ਸਾਹਿਬ ਜੀ ਕਹਿੰਦੇ, ਸੰਤਾਂ ਭਗਤਾਂ ਦੀ ਸੰਗਤ ਵਿੱਚੋਂ ਪ੍ਰਭੂ ਅਕਾਲ ਪੁਰਖ ਦੀ ਬਾਤ ਸੁਣੀਦੀ ਹੈ।
ਕਥਾ Kirtan ਆਨੰਦ ਮੰਗਲ ਧੁਨ।
ਸੰਤਾਂ ਦੀ ਸੰਗਤ ਵਿੱਚੋਂ ਕਥਾ ਦੀ ਪ੍ਰਾਪਤੀ ਹੁੰਦੀ ਹੈ, Kirtan ਦਾ ਰਸ ਪ੍ਰਾਪਤ ਹੁੰਦਾ ਹੈ, ਆਨੰਦਦਾਇਕ ਮੰਗਲ ਜਸ ਗਾਈਦੇ ਹੈ, ਤੁਹਾਨੂੰ ਸੁੰਦਰ ਉਚਾਰਨ ਹੁੰਦਾ ਹੈ।
ਪੂਰ ਰਹੀ ਦਿਨਸ ਅਰ ਰਾਤ।
ਖੁਸ਼ੀਆਂ ਦੀ ਧੁਨੀ ਵਾਲੀ ਬਾਣੀ ਰਾਤ ਦਿਨ ਪੂਰਨ ਹੋ ਰਹੀ ਹੈ ਸੰਗਤ ਵਿੱਚ, ਲਵਾ ਲਵ ਭਰਿਆ ਹੋਇਆ ਸਥਾਨ ਹੈ।
ਰਹਾਉ ਕਰ ਕਿਰਪਾ ਆਪਣੇ ਪ੍ਰਭ ਕੀਨੇ।
ਜਿਨ੍ਹਾਂ ਤੇ ਕਿਰਪਾ ਦ੍ਰਿਸ਼ਟੀ ਵਾਹਿਗੁਰੂ ਨੇ ਕੀਤੀ, ਉਹਨਾਂ ਨੂੰ ਆਪਣੇ ਸੇਵਕ ਬਣਾ ਲਿਆ ਹੈ।
ਨਾਮ ਆਪਣੇ ਕੀ ਕੀਨੀ ਦਾਤ।
ਉਹਨਾਂ ਨੂੰ ਆਪਦੇ ਅੰਮ੍ਰਿਤ ਨਾਮ ਦੀ ਦਾਤ ਬਖਸ਼ ਦਿੱਤੀ ਹੈ ਸੱਚੇ ਪਾਤਸ਼ਾਹ ਨੇ ਕਿ ਆਪ ਜਪੋ ਤੇ ਜਪਾਓ।
ਆਠ ਪਹਿਰ ਗੁਣ ਗਾਵਤ ਪ੍ਰਭ ਕੇ।
ਉਹ ਮਹਾਰਾਜ ਦੇ ਪਿਆਰੇ ਜਿਹੜੇ ਅੱਠੇ ਪਹਿਰ ਵਾਹਿਗੁਰੂ ਦੇ ਗੁਣਾਂ ਨੂੰ ਗਾਉਂਦੇ ਹਨ।
ਕਾਮ ਕ੍ਰੋਧ ਇਸ ਤਨ ਤੇ ਜਾਤ।
ਜਿਹੜੇ ਭਾਈ ਅੱਠੇ ਪਹਿਰ ਗੁਣ ਗਾਉਣਗੇ, ਉਹਨਾਂ ਦੇ ਸਰੀਰ ਚੋਂ ਕਾਮ ਕ੍ਰੋਧ ਮਿਟ ਜਾਣਗੇ। ਇਹ ਗੁਰੂ ਸਾਹਿਬ ਵਰ ਦਿੰਦੇ ਹਨ। ਜੋ ਅੱਠੇ ਪਹਿਰ ਗੁਣ ਗਾਉਂਦੇ ਵਾਹਿਗੁਰੂ ਦੇ, ਉਹਨਾਂ ਦੇ ਸਰੀਰ ਦੇ ਜਿਹੜੇ ਵਿਕਾਰ ਹੈ ਕਾਮ ਕ੍ਰੋਧ ਆਦਿ ਕੇ ਚਲੇ ਜਾਂਦੇ ਹਨ।
ਤ੍ਰਿਪਤ ਅਘਾਏ ਪੇਖ ਪ੍ਰਭ ਦਰਸ਼ਨ।
ਉਹ ਵਾਹਿਗੁਰੂ ਦੇ ਦਰਸ਼ਨ ਵੇਖ ਕੇ ਆਤਮ ਤ੍ਰਿਪਤੀ ਕਰਕੇ ਰੱਜ ਗਏ ਹਨ। ਲੋਕ ਪਰਲੋਕ ਦੇ ਪਦਾਰਥਾਂ ਵੱਲ,
ਤ੍ਰਿਪਤ ਅਘਾਏ ਪੇਖ ਪ੍ਰਭ ਦਰਸ਼ਨ।
ਲੋਕ ਪਰਲੋਕ ਦੇ ਪਦਾਰਥਾਂ ਵੱਲੋਂ, ਇਸ ਲੋਕ ਦੇ ਵੱਲੋਂ ਵੀ ਰੱਜ ਗਏ ਹਨ। ਸਵਰਗ ਬ੍ਰਹਮ ਲੋਕ ਆਦਿਕਾਂ ਦੇ ਪਦਾਰਥਾਂ ਵੱਲੋਂ ਵੀ ਵਾਹਿਗੁਰੂ ਦਾ ਦਰਸ਼ਨ ਵੇਖ ਕੇ ਰੱਜ ਗਏ ਹੈ। ਇੱਛਾ ਨਹੀਂ ਰਹੀ ਉਹਨਾਂ ਨੂੰ ਉੱਥੋਂ ਦੇ ਭੋਗਾਂ ਦੀ।
ਅੰਮ੍ਰਿਤ ਹਰ ਰਸ ਭੋਜਨ ਖਾਤ।
ਅਮਰ ਕਰਨ ਵਾਲਾ ਜੋ ਅੰਮ੍ਰਿਤ ਹਰੀ ਦਾ ਰਸ, ਨਾਮ ਪ੍ਰੇਮ ਰਸ, ਇਹ ਭੋਜਨ ਖਾਂਦੇ ਹਨ ਬ੍ਰਹਮਾਨੰਦ।
ਚਰਨ ਸਰਨ ਨਾਨਕ ਪ੍ਰਭ ਤੇਰੀ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਹੇ ਵਾਹਿਗੁਰੂ ਪ੍ਰਭੂ ਜੀ, ਆਪਦੇ ਚਰਨਾਂ ਦੀ ਸ਼ਰਨ ਵਿੱਚ ਲੱਗੇ ਰਹਿੰਦੇ ਹਨ।
ਕਰ ਕਿਰਪਾ ਸੰਤ ਸੰਗ ਮਿਲਾਪ।
ਇਹੋ ਜਿਹੇ ਸੰਤਾਂ ਦੀ ਸੰਗਤ ਕਿਰਪਾ ਕਰਕੇ ਮਿਲਾਉਣਾ ਕਰੇਂਗੇ ਅਤਿਅੰਤ ਕਰਕੇ, ਤਾਂ ਜੀਆਂ ਦਾ ਜਿਹੜਾ ਹੈ ਇਹ ਮਿਲਣੇ ਕਰਕੇ ਅੱਗੇ ਵਾਸਤੇ ਫੇਰ ਹੋਰ ਮੇਲਾਂ ਦਾ ਅੰਤ ਹੋ ਜਾਂਦਾ ਹੈ, ਕਿਸੇ ਦੇ ਮਿਲਣ ਦੀ ਲੋੜ ਨਹੀਂ ਰਹਿੰਦੀ, ਐਸੇ ਨਿਹਾਲ ਹੋ ਜਾਂਦੇ ਹਨ।